ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ ਜੀ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਾਜਬ ਰੇਟ ਵਾਲੀਆਂ ਦੋ ਵਹਿੜਾਂ ਦਿਖਾ ਦਿਆਂ, ਸੂਈ ਇੱਕ ਸੂਈ ਸਵਾਈ ਤੇ ਇੱਕ ਹੈਗੀ ਗੱਭਣ। ਗੱਲਬਾਤ ਸਾਰੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਢਿੱਲੋਂ ਸਾਹਿਬ।
ਹੋਰ ਠੀਕ ਹੋ ਜੀ?
ਹਾਂਜੀ ਢਿੱਲੋਂ ਸਾਹਿਬ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੱਬੇ ਚਾਰ ਬਾਰਾਂ ਛੱਤੀ ਤਿੰਨ ਬਾਈ ਜੀ।
ਛੱਤੀ ਤਿੰਨ ਬਾਈ, ਪਿੰਡ ਆਪਣਾ ਜੀ?
ਗਿੱਲ ਕੋਠੇ ਜੀ।
ਪਿੰਡ ਗਿੱਲ ਕੋਠੇ ਆ ਗਿਆ ਤੇ ਵਪਾਰ ਦਾ ਹੀ ਆਪਣਾ ਕੰਮ ਆ ਗਿਆ ਹਨਾ।
ਹਾਂਜੀ
ਲਿਆਉਂਦੇ ਸਾਫ ਸੁਥਰਾ ਇੱਕ ਅੱਧਾ ਪਸ਼ੂ।
ਹਾਂਜੀ ਹਾਂਜੀ।
ਤੇ ਅੱਜ ਫਿਰ ਕਿੰਨੀਆਂ ਦਿਖਾ ਰਹੇ ਆ?
ਅੱਜ ਦੋ ਗਾਈਆਂ ਜੀ। ਇੱਕ
ਤੇ ਜ਼ਿਲ੍ਹਾ ਆਪਾਂ ਨੂੰ ਆ ਗਿਆ ਬਰਨਾਲਾ, ਤਹਿਸੀਲ ਤਪਾ।
ਹਾਂ
ਤੇ ਜਿਹੜਾ ਪੱਖੋ ਕੈਂਚੀਆਂ ਤੋਂ ਬਾਜੇਖਾਨੇ ਰੋਡ ਜਾਂਦਾ, ਉਹਦੇ ਉੱਤੇ ਹੀ ਆਪਣਾ ਆ ਗਿਆ ਪਿੰਡ, ਇਹ ਨੇੜੇ ਹੀ ਆ ਗਿਆ ਜਮਾ ਉਧਰੋਂ ਸਹਿਣੇ ਤੇ ਪੱਖੋ ਕੈਂਚੀਆਂ ਦੇ।
ਹਾਂ ਪੱਖੋ ਕੈਂਚੀਆਂ ਦੇ ਨੇੜੇ ਹੀ ਆ। ਹਾਂਜੀ, ਸਹਿਣੇ ਦੇ ਵਿਚਾਲੇ ਆ ਜਾਣਗੇ ਸੈਂਟਰ 'ਚ।
ਓਕੇ ਜੀ। ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀਏ ਨੇ ਸਾਹੀਵਾਲ ਜੀ, ਕਦੋਂ ਸੂਈ ਹੈ?
ਹਾਂਜੀ, ਇਹਨੂੰ ਹੋ ਗਏ ਜੀ ਵੀਹ ਪੱਚੀ ਦਿਨ ਹੋ ਗਏ ਸੂਈ ਨੂੰ।
ਵੀਹ ਪੱਚੀ ਦਿਨ ਹੋ ਗਏ। ਤੇ ਮਗਰ ਕੀ ਆ ਗਿਆ ਜੀ?
ਹਾਂ, ਮਗਰ ਬੱਚਾ ਜੀ।
ਬੱਚਾ। ਇੱਕ ਆਪਾਂ ਵੀਡੀਓ ਦਾ ਟਾਈਮ ਦੱਸ ਦਈਏ, ਸੁਬਾਹ ਬਣਾ ਰਹੇ ਹਾਂ ਹਨਾ, ਉਨੱਤੀ ਤਰੀਕ ਨੂੰ ਆਪਾਂ ਸੁਬਾਹ ਦੇ ਦਸ ਕੁ ਵਜੇ ਦੇ ਕਰੀਬ ਵੀਡੀਓ ਬਣਾ ਰਹੇ ਹਾਂ, ਸਾਢੇ ਨੌ ਦਸ ਵਜੇ।
ਹਾਂ ਸੁਬਾਹ। ਹਾਂਜੀ ਬਿਲਕੁਲ।
ਤੇ ਸਵੇਰੇ ਫਿਰ ਕਿੰਨੇ ਕੁ ਵਜੇ ਦੀ ਚਵਾਈ ਕਰੀਬ ਹੈ ਜੀ?
ਸਵੇਰੇ ਆਪਾਂ ਸਮਝ ਲਾ ਵੀ ਪੰਜ ਕੁ ਵਜੇ ਚੋ ਲੈਂਦੇ ਆ।
ਓਕੇ ਜੀ, ਪੰਜ ਕੁ ਵਜੇ। ਸੀਲ ਠੰਡੀ ਆ?
ਮੈਂ ਕਹਿੰਦਾ ਭਲਾ ਦਸ ਵਾਰੀ ਚੋਲੋ ਦਿਹਾੜੀ ਚ, ਜੀ ਕੋਈ ਗੱਲ ਨੀ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਹਾਂਜੀ,
ਚੰਗੀ ਬੱਚੀ ਆ ਗਈ ਜੀ। ਦੁੱਧ ਕਿੰਨਾ ਦੱਸਿਆ?
ਦੁੱਧ ਦੇ ਥੱਲੇ ਅੱਠ ਕਿਲੋ ਹੀ ਆ, ਤੇ ਇੱਕ ਨਾ ਇਹਦੇ ਥਣ ਚੋਂ ਮੂਹਰਲੇ ਚੋਂ ਧਾਰਾਂ ਘੱਟ ਆਉਂਦੀਆਂ ਯਾਨੀ ਕਿ ਕਹਿੰਦੇ।
ਪਰਲੇ ਚੋਂ।
ਹਾਂ ਪਹਿਲੇ ਚੋਂ।
ਓਕੇ ਜੀ।
ਹਾਂ, ਐਵੇਂ ਮੁੜ ਕੇ ਅਗਲਾ ਫੇਰ ਕਹੇ ਨਾ, ਉਹਦਾ ਕੋਈ ਫਾਇਦਾ ਨਹੀਂ ਗਾ।
ਉਹ ਫਾਲਟ ਕੋਈ ਨਹੀਂ,
ਉਹ ਕੋਈ ਫਾਲਟ ਨਹੀਂ ਗਾ।
ਥੋੜਾ ਜਿਹਾ ਥਣ ਕਾਮ ਆ।
ਹਾਂ, ਮਾੜਾ ਜਿਹਾ ਘੱਟ ਆਉਂਦੀਆਂ ਥੋੜ੍ਹੀਆਂ ਧਾਰਾਂ, ਹੋਰ ਕੋਈ ਚੱਕਰ ਨਹੀਂ ਗਾ।
ਓਕੇ ਜੀ, ਓਕੇ ਜੀ, ਓਕੇ ਜੀ।
ਹਾਂਜੀ,
ਬਾਕੀ ਸੌ ਦੀ ਸੌ ਜਿਹੜੀ ਗੱਲ ਆ ਬਾਈ ਨੇ ਪਹਿਲਾਂ ਦੱਸਤੀ ਤੇ ਰੇਟ
ਯਾਨੀ ਕਿ ਐਵੇਂ ਮੁੜ ਕੇ ਹਾਂ ਪਹਿਲਾਂ ਦੱਸਣਾ ਰੀਸ ਨਹੀਂ ਗਈ ਯਾਰ ਅਗਲੇ ਨੂੰ।
ਓਕੇ ਜੀ। ਗੱਲਬਾਤ ਜਮਾ।
ਹਾਂ,
ਆਹ ਦੇਖੋ ਥਣ ਭਾਂਡੇ ਦੀ ਸਾਫ, ਮੱਝਾਂ ਦਾ ਕੰਮ ਤੁਹਾਨੂੰ ਇਹਨੇ ਦੇਣਾ, ਮੱਝਾਂ ਵਰਗਾ ਦੁੱਧ ਪਿਆਉਣਾ।
ਮਈਆਂ ਵਰਗਾ ਉਹਦਾ।
ਆਹ ਦੇਖੋ ਜੀ ਥਣ ਭਾਂਡੇ ਦੀ ਸਾਫ ਸੁਥਰੀ, ਮੋੜ ਲਿਓ ਜੀ।
ਦਿਹਾੜੀ 'ਚ ਭਲਾ ਪੰਜ ਵਾਰੀ ਚਲੋ, ਇੰਨੀ ਠੰਡੀ ਸੀ ਲਾ।
ਓਕੇ, ਸੀਲ ਠੰਡੀ ਦਾ ਕੋਈ ਅੰਤ ਨਹੀਂ।
ਹਾਂ,
ਤੇ ਦੁੱਧ ਕਿੰਨਾ ਕੁ ਵਧਾ ਜੂ ਜੀ?
ਦੁੱਧ ਹੁਣ ਯਾਨੀ ਕਿ ਆਪਣੇ ਤੈਨੂੰ ਪਤਾ ਵੀ ਮਾਤਾ ਬਿਮਾਰ ਹੋ ਗਈ ਕਰਕੇ ਨਾ ਦੁੱਧ ਦੀ ਸੇਵਾ ਹੀ ਘੱਟ ਹੋਈ ਸੀ ਇਹਦੀ, ਮੈਂ ਤੈਨੂੰ ਕਹਿ ਦਈਏ।
ਓਕੇ,
ਦੁੱਧ ਹੁਣ ਯਾਨੀ ਕਿ ਆਪਣੇ ਸੇਵਾ ਘੱਟ ਹੈ, ਅੱਠ ਕਿਲੋ ਦੁੱਧ ਹਜੇ ਵੀ ਦੇਈ ਯਾਨੀ ਕਿ ਪੂਰਾ ਹੈਗਾ।
ਦਸ ਤੇ ਜਾ ਵੜੂ ਬਾਈ।
ਹਾਂ, ਦਸ ਕਿਲੋ ਦੁੱਧ ਤਾਂ ਦੇਈ ਦਊ ਖੁੱਲਾ, ਮੈਨੂੰ ਪਤਾ ਵੀ ਜੇ ਚੰਗੇ ਸੇਵਾ ਵਾਲੇ ਘਰੇ ਜਾ ਵੜੇ ਤਾਂ ਵੱਧ ਵੀ ਸਕਦੀ ਆ।
ਬਾਕੀ ਦਾ ਯਾਰ ਇਹਦਾ ਦੁੱਧ ਮੱਝਾਂ ਵਰਗਾ ਹੁੰਦਾ, ਇੱਕ ਮੱਝ ਹੀ ਲੈ ਜੂ ਅਗਲਾ।
ਹਾਂ, ਮੈਂ ਐਸੀ ਆ ਸਮਝ ਲੈ ਇੱਕ।
ਮੈਂ ਸੀ ਜਮਾ।
ਹਾਂ,
ਹੂੰ। ਤੇ ਕੀ ਰੇਟ ਆ ਗਿਆ ਬਾਈ ਇਹਦਾ?
ਰੇਟ ਆਪਣਾ ਯਾਨੀ ਕਿ ਚਾਲੀ ਹਜ਼ਾਰ ਰੁਪਇਆ ਜੀ ਇਹਦਾ, ਮਾਨਦਾਨ ਕਰ ਦਿਆਂਗੇ।
ਮਾਨਦਾਨ ਵਿੱਚੋਂ ਜਮਾ ਜਾਇਜ਼ ਰੇਟ ਆ ਹਨਾ।
ਹਾਂ,
ਤੇ ਹੁਣ ਬਾਈ ਦੋ ਨੰਬਰ
ਇਹ ਗਾਂ ਸੂੰਦੀ ਆ ਆਪਣੀ ਘਰ ਦੀ ਵਹਿੜ ਆ ਇਹ।
ਹੂੰ
ਪਹਿਲੇ ਸੂਏ ਗਿਆ ਆਪਣੇ ਕੋਲੇ ਸੂਈ ਸੀ, ਇਹਨੇ ਦਿੱਤਾ ਦੁੱਧ ਚੌਦਾਂ ਪੰਦਰਾਂ ਕਿਲੋ।
ਐਰ ਕੀ ਫਿਰ
ਐ ਤੇ ਫਿਰ ਵੀਹ ਤੇ ਜਾਊਗੀ,
ਖੋਲੋ ਜਿਹਨੂੰ ਵੀ ਤੋਰਾ ਕਰਾ ਕੇ। ਜੇ ਕਿੰਨੇ ਦਿਨ ਬਾਕੀ ਆ?
ਦਿਨ ਲੈ ਜੂਗੀ ਹਜੇ ਪੰਜ ਚਾਰ ਦਿਨ ਲੈ ਜੂਗੀ।
ਪੰਜ ਤੋਂ ਚਾਰ ਦਿਨ ਬਾਕੀ।
ਹਾਂ, ਮੈਂ ਕਹਿੰਦਾ ਕਿ ਇਹਦਾ ਗਾਂ ਦਾ ਕੋਈ ਅੰਤ ਹੀ ਨਹੀਂ ਜਾਣੀ ਕਿ
ਕੱਦ ਕਾਠ ਤੇ ਸ਼ਾਈਨਿੰਗ ਸ਼ੂਨਿੰਗ ਹਨਾ। ਐਤਕੀ ਕਿੰਨਾ ਕੁ ਦੁੱਧ ਕਹਿ ਕੇ ਦੇ ਦਿਆਂ ਫਿਰ?
ਆਪਾਂ ਇਹ ਤਾਂ ਵੀਹ ਕਿਲੋ ਤਾਂ ਦੇਣੀ ਦੇਣਾ ਇਹਨੇ।
ਦੇਣੇ ਵੱਡੀ ਆ ਗਈ ਨਾ।
ਹਾਂ, ਗਾਂ ਵੱਡੀ ਬਹੁਤ ਆ, ਬਾਕੀ ਪਲੀ ਪਲੋਸੀ ਬਹੁਤ ਆ।
ਓਕੇ ਜੀ, ਪਲੀ ਪਲੋਸੀ ਬਹੁਤ। ਬਾਕੀ ਦੀ ਗੱਲ ਯਾਰ ਜਿਹੜਾ ਥਣ ਲੇਵਾ ਚੰਗਾ ਕੱਢਣਾ ਇਹਨੇ ਹਨਾ।
ਹਾਂ ਹਾਂ,
ਆਹ ਦੇਖੋ ਜੀ, ਬਾਕੀ ਬਲੈਕ ਦੇ ਵਿੱਚ ਆ ਗਈ ਜਮਾ।
ਪਲੀ ਬਲੈਕ ਜੈਡ ਬਲੈਕ ਹੀ ਆ ਜਮਾ ਐਨ।
ਹੂੰ ਚੰਗੀਆਂ ਜੋ ਆ ਗਈ। ਬਾਕੀ ਦੀ ਰੁੱਤ,
ਤੇ ਨਾਲੇ ਇਹਦੀ ਫੈਟ ਇਹਦੀ ਵੀ ਬਹੁਤ ਆਉਂਦੀ ਰਹੀ ਆ, ਪੰਜ ਫੈਟ ਹੀ ਇਹਦੀ ਆਉਂਦੀ ਰਹੀ ਆ, ਇਹ ਨਹੀਂ ਵੀ ਦੂਜੀਆਂ ਵਾਂਗੂ ਪਤਲਾ ਜਿਹਾ ਦੁੱਧ ਦਿੰਦੀ ਆ।
ਬਾਕੀ ਦਾ ਗਾਂ ਰੁੱਤ ਬਹੁਤ ਸੋਹਣੀ ਆ ਹੁਣ।
ਹਾਂ, ਰੁੱਤ ਬਹੁਤ ਸੋਹਣੀ ਆ, ਬਾਕੀ ਦੁੱਧ ਵੀ ਜਾਣੀ ਕਿ ਪੂਰਾ ਦੇਊ, ਇਹੋ ਜਿਹੀ ਗੱਲ ਨਹੀਂ।
ਹੂੰ ਕਿੰਨੇ ਕੁ ਦਿਨ ਕੱਟ ਜੂਗੀ ਹਜੇ?
ਪੰਜ ਚਾਰ ਦਿਨ ਲਊਗੀ ਜੀ।
ਓਕੇ, ਲੇਵਾ ਅੱਜ ਵੀ ਚੰਗਾ ਕੱਢੀ ਫਿਰਦੀ ਹੈ ਨਾ।
ਹਾਂ, ਲੇਵਾ ਪੂਰਾ ਇਹ ਤਾਂ ਪੂਰੀ ਫਸ ਜਾਣਾ।
ਮੋੜ ਲਿਓ ਜੀ। ਹੂੰ ਬਾਕੀ ਤਾਂ ਫੇਸ ਦੀ ਚੰਗੀ
ਪਹਿਲੇ ਸੂਏ ਵੀ ਜਾਣੀ ਕਿ ਪੂਰੀ ਫਸ ਕੇ ਸੂਈ ਸੀਗੀ।
ਤੇ ਸੂਆ ਰੇ ਨਾਲ ਦੂਜਾ ਹੈ।
ਦੂਜਾ। ਹਾਂ ਹਾਂ, ਘਰ ਦੀ ਵਹਿੜ ਆ ਇਹ, ਕੋਈ ਆਪਣੀ ਲਿਆਂਦੀ ਲੁੰਦੀ ਵੀ ਨਹੀਂ।
ਓਕੇ ਜਮਾ ਹਨਾ। ਸੋਹਣੀ ਹੈ ਜੀ, ਚਾਰ ਸਵੇਰੇ ਦੀ ਚੰਗੀ ਹੈ, ਦਿਨ ਚਾਰ ਕੱਟਦੀ ਹੈ ਜਿਹੜੇ ਉਹੀ ਆ, ਹੋਰ ਕੋਈ ਇਹ ਕਮੀ ਪੇਸ਼ੀ ਨਹੀਂ ਨਜ਼ਰ ਆਈ।
ਹਾਂ ਹਾਂ, ਸੀਸੇ ਵਰਗੀ ਵਹਿੜ ਆ, ਸੀਸੇ ਵਰਗੀ।
ਚੰਗੀਆਂ ਚੋਂ ਆ ਗਈ। ਓਕੇ ਜੀ, ਤੇ ਇਹਦੇ ਕਿੰਨੇ ਪੈਸੇ ਜੀ ਫਿਰ?
ਹਾਂ, ਇਹਦਾ ਰੇਟ ਹੈਗਾ ਜੀ ਪਚਵੰਜਾ ਹਜ਼ਾਰ ਰੁਪਿਆ।
ਰੇਟ ਤੇਰਾ ਇਹਦਾ ਵੀ ਜਮਾ ਜਾਇਜ਼ ਹੀ ਆ ਹਨਾ,
ਜੈ ਜੀ, ਆਪਾਂ ਪਤਾ ਕੀ ਗੱਲ ਆ ਵੀਰੇ, ਇਹ ਮਾਤਾ ਬਿਮਾਰ ਰਹਿੰਦੀ, ਅੱਗੇ ਪਹਿਲਾਂ ਰੱਖੀ ਆ, ਤਾਂ ਹੁਣ ਆਪਾਂ ਅੱਗੇ ਘਟਾ ਦਈਏ ਚੱਲ।
ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਥੋੜਾ ਬਹੁਤਾ ਜਮਾ ਯਾਦ ਕਰੂਗਾ ਜਮਾ, ਸੱਚੀਆਂ ਗੱਲਾਂ।
ਹਾਂ, ਘਰੇ ਚੋਣ ਵਾਲੀ ਵਹਿੜ ਆ, ਜਾਣੀ ਕਿ ਜਿਹੜਾ ਲੈ ਜਾਊਗਾ ਜਾਣੀ ਕਿ ਯਾਦ ਹੀ ਕਰੂਗਾ। ਹਾਂ, ਅੱਗੇ ਤਾਂ ਕਿਉਂ ਆਪਾਂ ਜਿਵੇਂ ਆਹ ਤਾਂ ਲਿਆਂਦੀ ਵੀ ਆ ਹਨਾ, ਆਹ ਹੁਣ ਘਰ ਦੀ ਇਹਨੂੰ ਉਹੋ ਜਿਹੀ ਕਹਾਂਗੇ।
ਹੂੰ ਓਕੇ ਜੀ, ਚਾਲੀ ਹਜ਼ਾਰ ਤੇ ਪਚਵੰਜਾ ਹਜ਼ਾਰ ਤੇ ਨੰਬਰ ਠੀਕ ਹੈ ਜੀ, ਤੇ ਇਹਦਾ ਵੀ ਮਾਨਤਾਨ ਹੋਣਾ।
ਪਚਵੰਜਾ ਹਜ਼ਾਰ ਇਹਦੀ ਚਾਲੀ ਹਜ਼ਾਰ ਤੋਂ ਛੋੜ ਆ। ਹਾਂ, ਇਹਦਾ ਵੀ ਮਾਨਤਾਨ ਕਰਾਂਗੇ ਇਹਦੇ।
ਤੇ ਨੰਬਰ ਬੋਲਿਓ ਜੀ ਫਿਰ।
ਨੱਬੇ ਚਾਰ ਬਾਰਾਂ ਛੱਤੀ ਤਿੰਨ ਬਾਈ ਜੀ, ਗਿੱਲ ਕੋਠੇ।
ਪਿੰਡ ਗਿੱਲ ਕੋਠੇ ਜੀ, ਨੇੜੇ ਸਹਿਣੇ ਤੇ ਪੱਖੋ ਕੈਂਚੀਆਂ ਦੇ।
ਹਾਂ,
ਜਰੂਰ ਕਰਿਓ ਬਾਈ ਨਾਲ ਸੰਪਰਕ। ਤੁਹਾਨੂੰ ਇੱਕ ਤਰ੍ਹਾਂ ਦੀ ਅੱਜ ਮੱਝ ਕਵਰ ਕਰਕੇ ਦਿੱਤੀ ਹੈ, ਦੁੱਧ ਤੁਸੀਂ ਪੀਓਗੇ ਫੈਟ ਵਾਲਾ ਤੇ ਇਹ ਵੀ ਫੈਟ ਵਾਲਾ।
ਆ ਵੀ ਇੱਕ ਮੱਝ ਹੀ ਆ, ਜਿਵੇਂ ਕਹਿੰਦੇ ਨਹੀਂ ਹੁੰਦੇ ਮੋਹਰਾ ਨਸਲ ਦੀ ਮੱਝ ਆ ਵੀ, ਯਾਨੀ ਕਿ ਉਹ ਚੀਜ਼ ਹੀ ਹੈ।
ਬਾਕੀ ਦੀ ਗੱਲ ਘਰੇ ਰੱਖਣ ਵਾਲੇ ਸੌਦੇ ਆ।
ਹਾਂ, ਘਰੇ ਰੱਖਣ ਵਾਲੇ ਆਹ ਤਾਂ ਜਿਹੜਾ ਲੈ ਕੇ ਉਹਨੇ ਤਾਂ ਵੇਚਣੀ ਨਹੀਂ ਯਾਰ ਸਾਰੀ ਉਮਰ, ਤੈਨੂੰ ਮੈਂ ਦੱਸਾਂ, ਗਹਿਣਾ ਹੀ ਆ ਤਾਂ।
ਓਕੇ ਜੀ, ਦੋ ਬੈੜਾਂ ਸੀ ਦੋ। ਓਕੇ ਜੀ, ਜਰੂਰ ਕਰਿਓ ਬਾਈ ਨਾਲ ਸੰਪਰਕ। ਦੋ ਬੈੜਾਂ ਸੀ ਦੋਨੇ ਤੁਹਾਨੂੰ ਦਿਖਾ ਦਿੱਤੀਆਂ, ਪਿੰਡ ਗਿੱਲ ਕੋਠੇ। ਧੰਨਵਾਦ ਜੀ।